ਗਾਇਸ, ਅਗਰ ਤੁਸੀਂ ਵੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਹੇ ਹੋ ਜਾਂ ਫਿਰ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ time to time Canada immigration ਵੱਲੋਂ ਉਹਨਾਂ ਦੀਆਂ ਪਾਲਿਸੀਜ਼ ਦੇ ਵਿੱਚ ਚੇਂਜਸ ਕੀਤੇ ਜਾਂਦੇ ਆ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੱਕੇ ਹੋਣਾ ਚਾਹੁੰਦੇ ਆ ਜਾਂ ਫਿਰ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਚਾਹੁੰਦੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਹੈ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਸ, ਅਗਰ ਟੈਂਪਰੇਰੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੱਡੀ ਵੀਜ਼ਾ ਦੇ ਵਿੱਚ ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਸਟੂਡੈਂਟਸ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ। ਉਹ ਕਾਫੀ ਲੰਬੇ ਟਾਈਮ ਤੋਂ ਆਪਣੇ ਵਰਕ ਪਰਮਿਟ ਦੀ ਐਕਸਟੈਂਸ਼ਨ ਦੇ ਲਈ ਸਟਰਗਲ ਕਰ ਰਹੇ ਆ। ਸੋ ਉਹਨਾਂ ਲਈ ਗੁੱਡ ਨਿਊਜ਼ ਇਹ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਵਿੱਚ ਉਹਨਾਂ ਨੂੰ ਪੱਕੇ ਕਰਨ ਦੀ ਗੱਲ ਕੀਤੀ ਜਾ ਰਹੀ ਆ, ਕਿਉਂਕਿ ਕੈਨੇਡਾ ਇਸ ਟਾਈਮ ਉਹਨਾਂ ਕੈਂਡੀਡੇਟਸ ਦੇ ਉੱਤੇ ਜ਼ਿਆਦਾ ਫੋਕਸ ਕਰ ਰਿਹਾ ਜੋ ਉੱਥੇ ਦੀ ਇਕੋਨਮੀ ਦੇ ਵਿੱਚ ਆਪਣਾ ਇੱਕ ਮੇਜਰ ਰੋਲ ਪਲੇ ਕਰ ਰਹੇ ਆ, ਜਿਵੇਂ ਕਿ ਸਟੂਡੈਂਟਸ। ਸਟੂਡੈਂਟਸ ਕਾਫੀ ਲੰਬੇ ਟਾਈਮ ਤੋਂ ਹੀ ਕੈਨੇਡਾ ਦੀ ਇਕੋਨਮੀ ਦੇ ਵਿੱਚ ਆਪਣਾ ਮੇਜਰ ਰੋਲ ਪਲੇ ਕਰ ਰਹੇ ਆ ਤੇ ਇਹਨਾਂ ਸਟੂਡੈਂਟਸ ਨੇ ਉੱਥੇ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਹੀ ਸਟੱਡੀ ਕੀਤੀ ਹੋਈ ਆ। ਸੋ ਕਾਫੀ ਲੰਬੇ ਟਾਈਮ ਤੋਂ ਉਹ ਉੱਥੇ ਦੇ ਕਲਚਰ ਦੇ ਵਿੱਚ ਇਨਵੋਲਵ ਹੋ ਚੁੱਕੇ ਆ। ਦੋ ਹਜ਼ਾਰ ਛੱਬੀ ਦੇ ਲਈ ਵੀ ਕੈਨੇਡਾ ਇਮੀਗ੍ਰੇਸ਼ਨ ਦਾ ਇਹ ਪਲਾਨ ਆ ਕਿ ਜੋ ਐਪਲੀਕੈਂਟਸ ਟੈਂਪਰੇਰੀ ਵੀਜ਼ਾ ਦੇ ਅੰਡਰ ਆਉਂਦੇ ਆ, ਜਿਵੇਂ ਕਿ ਸਟੂਡੈਂਟਸ, ਤੇਤੀ ਹਜ਼ਾਰ ਤੋਂ ਵੀ ਜ਼ਿਆਦਾ ਐਪਲੀਕੈਂਟਸ ਨੂੰ ਪੀਆਰ ਲਈ ਇਨਵੀਟੇਸ਼ਨਸ ਦਿੱਤੇ ਜਾਣਗੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਵੱਡੀ ਨਿਊਜ਼ ਆ। ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇਹ ਚੀਜ਼ ਵੀ ਕਲੀਅਰ ਕਰ ਦਿੱਤੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਐਪਲੀਕੈਂਟਸ ਨੂੰ ਪਹਿਲ ਦਿੱਤੀ ਜਾਊਗੀ ਜੋ already T R to P R program ਦੇ ਵਿੱਚ ਇਨਕਲੂਡ ਆ, ਮੀਨਸ ਜੋ ਟੈਂਪਰੇਰੀ ਵੀਜ਼ਾ ਤੇ ਕੈਨੇਡਾ ਦੇ ਵਿੱਚ ਐਂਟਰੀ ਲੈ ਕੇ ਆਏ ਸੀ, ਬਟ ਹੁਣ ਉਹ ਕਾਫੀ ਲੰਬੇ ਟਾਈਮ ਤੋਂ ਪੀਆਰ ਦੇ ਲਈ ਸਟਰਗਲ ਕਰ ਰਹੇ ਆ, ਉਹਨਾਂ ਐਪਲੀਕੈਂਟਸ ਨੂੰ ਪੀਆਰ ਦਿੱਤੇ ਜਾਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਸੋ ਵੱਧ ਤੋਂ ਵੱਧ ਡਰਾਅ ਕੱਢੇ ਜਾਣਗੇ, ਜਿਸ ਦੇ ਚਲਦੇ ਲੋ ਸੀਆਰਐਸ ਸਕੋਰ ਦੇ ਨਾਲ ਵੀ ਉਹਨਾਂ ਐਪਲੀਕੈਂਟਸ ਨੂੰ ਪੀਆਰ ਦਿੱਤੀ ਜਾਵੇਗੀ ਜੋ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ।
ਇਸ ਦੇ ਨਾਲ ਹੀ ਤੁਹਾਨੂੰ ਇਹ ਚੀਜ਼ ਵੀ ਦੱਸ ਦਈਏ ਕਿ ਕੈਨੇਡਾ ਦੇ ਬਹੁਤ ਸਾਰੇ ਇੱਦਾਂ ਦੇ ਪ੍ਰਾਂਤ ਆ ਜਿੱਥੇ ਸਕਿੱਲ ਵਰਕਰਸ ਦੀ, ਕੰਸਟਰਕਸ਼ਨ ਵਰਕਰਸ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਆ।
ਇਸ ਤੋਂ ਇਲਾਵਾ ਕੁਕਸ, ਇਲੈਕਟ੍ਰੀਸ਼ੀਅਨ, ਪਲੰਬਰ, ਕਾਰਪੈਂਟਰ ਅਤੇ ਹੈਲਥ ਕੇਅਰ ਸੈਕਟਰਸ ਦੇ ਵਿੱਚ ਵੀ ਐਪਲੀਕੈਂਟਸ ਦੀ ਬਹੁਤ ਜ਼ਿਆਦਾ ਡਿਮਾਂਡ ਆ। ਸੋ ਅਗਰ ਤੁਸੀਂ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਜਾਣਦੇ ਆ ਜੋ ਕੈਨੇਡਾ ਦੇ ਵਿੱਚ ਇਨ ਡਿਮਾਂਡਿੰਗ ਆ, ਉਸ ਦੇ ਬੇਸਿਸ 'ਤੇ ਨਾ ਸਿਰਫ ਤੁਸੀਂ ਕੈਨੇਡਾ ਦੇ ਵਿੱਚ ਆਪਣੇ ਲਈ ਕੰਮ ਫਾਈਂਡ ਆਊਟ ਕਰ ਸਕੋਗੇ, ਬਲਕਿ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਵੀ ਹਾਸਿਲ ਕਰ ਪਾਓਗੇ। ਸੋ ਇਸ ਟਾਈਮ ਤੁਹਾਨੂੰ ਪੂਰਾ ਫੋਕਸ ਆਪਣੀ ਸਕਿੱਲ ਦੇ ਉੱਪਰ ਲਗਾਉਣਾ ਚਾਹੀਦਾ ਹੈ, ਕਿਉਂਕਿ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਡਿਮਾਂਡਿੰਗ ਸਕਿੱਲ ਹੋਊਗੀ ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਸਰਵਾਈਵ ਕਰ ਪਾਓਗੇ। ਇਸ ਤੋਂ ਇਲਾਵਾ ਲੋ ਸੀਆਰਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ। ਸਪੈਸ਼ਲੀ ਅਗਰ ਤੁਹਾਡੇ ਕੋਲ ਫਰੈਂਚ ਲੈਂਗੁਏਜ ਦੀ ਨੌਲੇਜ ਆ, ਤਾਂ ਵੀ ਤੁਸੀਂ ਕੈਨੇਡਾ ਦੇ ਵਿੱਚ ਈਜ਼ੀਲੀ ਪੀਆਰ ਹਾਸਿਲ ਕਰ ਸਕਦੇ ਆ। ਅਗਰ ਤੁਹਾਡੇ ਕੋਲ ਥੋੜ੍ਹਾ ਟਾਈਮ ਹੈ ਤਾਂ ਤੁਸੀਂ ਕੋਈ ਨਾ ਕੋਈ ਇੱਦਾਂ ਦਾ ਸ਼ੋਰਟ ਟਰਮ ਕੋਰਸ ਵੀ ਕਰ ਸਕਦੇ ਆ ਜੋ ਕੈਨੇਡਾ ਦੇ ਵਿੱਚ ਇਨ ਡਿਮਾਂਡਿੰਗ ਆ। ਇਸ ਤੋਂ ਇਲਾਵਾ ਅਗਰ ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੈ ਤਾਂ ਉਸ ਦੀ ਵੀ ਤੁਹਾਨੂੰ ਬਹੁਤ ਜ਼ਿਆਦਾ ਹੁਣ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਦੀ ਵੀ ਐਕਸਟੈਂਸ਼ਨ ਡੇਟ ਵਧਾ ਦਿੱਤੀ ਗਈ ਹੈ ਕੈਨੇਡਾ ਇਮੀਗ੍ਰੇਸ਼ਨ ਦੇ ਵੱਲੋਂ। ਅਗਰ ਓਵਰਆਲ ਟ੍ਰੈਂਡ ਦੀ ਗੱਲ ਕਰੀਏ ਤਾਂ ਸਟਿਲ ਵੀਜ਼ਾਸ ਆ ਰਹੇ ਆ, ਬਟ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਦੇ ਕੰਪੈਰੀਟਿਵਲੀ ਸਕਸੈਸ ਰੇਸ਼ੋ ਬਹੁਤ ਹੀ ਘੱਟ ਆ। ਸਪੈਸ਼ਲੀ ਟੈਂਪਰੇਰੀ ਵੀਜ਼ਾ ਦੇ ਵਿੱਚ ਅਗਰ ਤੁਹਾਡੀ ਕੋਈ ਟਰੈਵਲ ਹਿਸਟਰੀ ਰਹੂਗੀ ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਵੀਜ਼ਾ ਲੈ ਪਾਓਗੇ। ਇਸ ਤੋਂ ਇਲਾਵਾ ਫੰਡਿੰਗ ਹਰ ਤਰ੍ਹਾਂ ਦੇ ਵੀਜ਼ਾਸ ਦੇ ਵਿੱਚ ਬਹੁਤ ਹੀ ਮੇਜਰ ਰੋਲ ਪਲੇ ਕਰ ਰਹੀ ਆ। ਅਗਰ ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਵਧੀਆ ਨਹੀਂ ਆ, ਤਾਂ ਵੀ ਵੀਜ਼ਾ ਦੇ ਰਿਫਿਊਜ਼ ਹੋਣ ਦੇ ਚਾਂਸਸ ਇਨਕਰੀਜ਼ ਹੋ ਜਾਂਦੇ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.